ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਚੰਡੀਗੜ੍ਹ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਮਸ਼ਹੂਰ ਮਾਰਕੀਟ ਦੇ ਵਿੱਚ, ਜਿਹਦਾ ਨਾਮ ਹੈ ਸ਼ਾਸਤਰੀ ਮਾਰਕੀਟ ਤੇ ਇਹਨੂੰ ਕਹਿੰਦੇ ਨੇ ਬਾਈ ਦੀ ਮਾਰਕੀਟ। ਬਾਈ ਦੀ ਮਾਰਕੀਟ ਕਰਕੇ ਇਹ ਮਸ਼ਹੂਰ ਹੈ ਵਿੰਡੋ ਸ਼ਾਪਿੰਗ ਦੇ ਲਈ, ਚੀਪ ਫੈਸ਼ਨ ਦੇ ਲਈ, ਫੂਡ ਦੇ ਲਈ ਤੇ ਜਵੈਲਰੀ ਦੇ ਲਈ। ਆਜੋ ਆਪਾਂ ਤੁਹਾਨੂੰ ਵਨ ਬਾਏ ਵਨ ਕਰਕੇ ਸਾਰੀ ਸ਼ਾਸਤਰੀ ਮਾਰਕੀਟ ਦਾ ਟੂਰ ਕਰਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਇੱਥੇ ਚੀਜ਼ਾਂ ਕਿੰਨੀਆਂ ਸੋਹਣੀਆਂ ਤੇ ਕਿੰਨੇ ਸੋਹਣੇ ਪ੍ਰਾਈਸ ਦੇ ਉੱਪਰ ਮਿਲਦੀਆਂ ਨੇ। ਆਜੋ। ਹਾਂਜੀ, ਆਪਾਂ ਨੂੰ ਲੱਗ ਗਈ ਸੀ ਭੁੱਖ, ਇੱਕ ਵਾਰੀ ਆਪਾਂ ਇੱਥੇ ਖੜ ਕੇ ਗੋਲ ਗੱਪੇ ਖਾਂਦੇ ਆ, then ਫਿਰ ਆਪਾਂ ਜਾਂਦੇ ਆ ਮਾਰਕੀਟ ਦਾ ਟੂਰ ਕਰਨ ਲਈ। ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਕਿ ਇੱਥੇ ਕੀ ਕੀ ਸਮਾਨ ਮਿਲਦਾ, ਕਿੰਨੇ ਚੀਪ ਰੇਟ ਦੇ ਵਿੱਚ ਮਿਲਦਾ ਆ ਤੇ ਕੀ ਕੀ ਚੀਜ਼ਾਂ ਮਿਲਦੀਆਂ। ਆਜੋ ਮੇਰੇ ਨਾਲ। ਜੈਂਟਸ ਦਾ ਵੀ ਸਾਰਾ ਕੁਝ ਮਿਲਦਾ, ਉੱਪਰ ਦੇਖ ਲਓ, ਠੀਕ ਹੈ। ਤੇ ਆਪਾਂ ਤੁਹਾਨੂੰ ਅੰਦਰ ਤੋਂ ਦਿਖਾਉਂਦੇ ਆ। ਲੇਡੀਜ਼ ਦੀਆਂ, ਕੁੜੀਆਂ ਦੀਆਂ ਜੀਨਾਂ ਵੀ ਬਹੁਤ ਚੀਪ ਤੇ ਲੋ ਰੇਟ ਦੇ ਉੱਪਰ ਮਿਲਦੀਆਂ ਨੇ, ਠੀਕ ਹੈ। ਪਰਸ ਜਿਹੜੇ ਇੱਥੇ 150-150, 200-200 ਰੁਪਏ ਦੇ ਮਿਲਦੇ ਨੇ ਸਾਨੂੰ। ਮਤਲਬ ਚੰਡੀਗੜ੍ਹ ਦੇ ਜਿੰਨੇ ਵੀ ਮੋਹਾਲੀ ਚੰਡੀਗੜ੍ਹ ਦੇ ਲੋਕ ਨੇ, ਇੱਕ ਵਾਰ ਇੱਥੇ ਸ਼ਾਪਿੰਗ ਕਰਨ ਵਾਸਤੇ ਜ਼ਰੂਰ ਆਉਂਦੇ ਨੇ। ਲੇਟੈਸਟ ਫੈਸ਼ਨ ਤੁਹਾਨੂੰ ਇੱਥੇ ਮਿਲ ਜਾਏਗਾ। ਫੁੱਟਵੀਅਰ ਦੀ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਏਗੀ ਇੱਥੋਂ, ਠੀਕ ਹੈ, ਚੀਪ ਰੇਟ ਦੇ ਉੱਪਰ। ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਸਾਰੀ ਵਿੰਡੋ ਸ਼ਾਪਿੰਗ ਤੁਸੀਂ ਇੱਥੇ ਕਰ ਸਕਦੇ ਹੋ, ਬੱਚਿਆਂ ਦੀ, ਲੇਡੀਜ਼ ਦੀ, ਜੈਂਟਸ ਦੀ। ਸ਼ੂਜ਼, ਜੁੱਤੀਆਂ ਤੁਹਾਨੂੰ 150-150, 200-200 ਰੁਪਏ ਦੇ ਵਿੱਚ ਮਿਲ ਜਾਂਦੀਆਂ ਨੇ। ਜੀਨ ਤੁਹਾਨੂੰ ਇੱਥੇ ਮਿਲ ਜਾਂਦੀਆਂ ਨੇ, ਟੀ-ਸ਼ਰਟ ਮਿਲ ਜਾਂਦੀਆਂ ਨੇ। ਮਤਲਬ ਜੈਂਟਸ ਦੀ, ਲੇਡੀਜ਼ ਦੀ ਸਾਰੀ ਕੁਆਲਿਟੀ ਤੁਹਾਨੂੰ ਇੱਥੇ ਮਿਲ ਜੇਗੀ। ਹੈਂਡਬੈਗ ਮਿਲ ਜਾਣਗੇ, ਪਰਸ ਮਿਲ ਜਾਣਗੇ। ਵੀ ਜਿਹੜਾ ਵੀ ਬੰਦਾ ਚੰਡੀਗੜ੍ਹ ਆਉਂਦਾ ਤਾਂ ਉਹਨੂੰ ਇੱਕ ਵਾਰੀ ਸ਼ਾਸਤਰੀ ਮਾਰਕੀਟ, ਬਾਈ ਦੀ ਮਾਰਕੀਟ ਦਾ ਜ਼ਰੂਰ ਚੱਕਰ ਲਗਾਉਣਾ ਚਾਹੀਦਾ। ਦਿਲ ਖੁਸ਼ ਹੋ ਜਾਊਗਾ ਇੱਥੇ ਸ਼ਾਪਿੰਗ ਕਰਕੇ। ਆਜੋ। ਬੱਚਿਆਂ ਦੇ ਫੁੱਟਵੀਅਰ, ਲੇਡੀਜ਼ ਦੇ ਫੁੱਟਵੀਅਰ, ਕੀ ਪ੍ਰਾਈਸ ਕੀ ਹੈ? ਓਕੇ, 300 300 ਦੇ ਵਿੱਚ ਇਹ ਸੇਲ ਕਰ ਰਹੇ ਨੇ। ਜੋ ਮਰਜ਼ੀ, ਜਿੱਦਾਂ ਦਾ ਮਰਜ਼ੀ ਹੈ, ਤੁਹਾਨੂੰ 300 300 ਦੇ ਵਿੱਚ ਮਿਲ ਜਾਣਗੇ ਫੁੱਟਵੀਅਰ ਸਾਰੇ ਹਰ ਤਰ੍ਹਾਂ ਦੇ। ਤੇ ਮੇਕਅਪ ਦਾ ਸਮਾਨ ਵੀ ਮਿਲ ਜਾਏਗਾ। ਅੰਡਰਗਾਰਮੈਂਟਸ, ਪੰਜਾਬੀ ਸੂਟ, ਆਪਾਂ ਇੱਕ ਵਾਰੀ ਦੇਖਦੇ ਹਾਂ, ਚੈੱਕ ਕਰਦੇ ਹਾਂ ਕੱਪੜਾ ਕਿੱਦਾਂ ਦਾ ਆ।
ਹਾਂਜੀ, ਇਹ ਸਾਹਮਣੇ ਦੇਖੋ, ਇੱਥੇ ਮਤਲਬ 50-50 ਰੁਪਏ ਦੇ ਫੁੱਟਮੈਟ ਦਿੰਦੇ ਨੇ। ਸਾਰੀ ਸ਼ਾਪਿੰਗ ਤੁਸੀਂ ਬਹੁਤ ਹੀ ਚੀਪ ਰੇਟ ਤੇ ਕਰ ਸਕਦੇ ਹੋ। ਬੱਚਿਆਂ ਦੇ ਕੱਪੜੇ ਦੇਖੋ, ਮੋਬਾਈਲ ਅਸੈਸਰੀ, ਜਵੈਲਰੀ, ਫੁੱਟਵੀਅਰ, ladies ਦੀਆਂ ਜੀਨਸ ਵਗੈਰਾ, ਟੌਪ, ਸਭ ਕੁਝ। ਇਹ ਦੇਖੋ, ਇੱਥੇ ਮੇਕਅਪ ਦਾ ਸਮਾਨ ਸਾਰਾ ਸਭ ਕੁਝ ਇੱਧਰ ਰੋਡ ਦੇ ਉੱਪਰ ਲਾ ਕੇ ਬੈਠੇ ਹੋਏ ਨੇ। ਇਹ ਪਰਸ ਵਗੈਰਾ ਸਾਰਾ ਕੁਝ 50-50 ਰੁਪਏ ਦੇ ਦੇ ਰਹੇ ਨੇ, ਲਿਪਸਟਿਕ ਵਗੈਰਾ ਸਭ ਕੁਝ ਤੁਹਾਨੂੰ ਇੱਥੋਂ ਮਿਲ ਜਾਏਗਾ। ਅੱਗੇ ਦਿਖਾਉਂਦੇ ਆ ਤੁਹਾਨੂੰ। ਇਹ ਦੇਖੋ, ਮੇਕਅਪ ਦਾ ਸਾਰਾ ਸਮਾਨ ਇੱਧਰ ਰੋਡ ਤੇ ਲਾ ਕੇ ਬੈਠੇ ਹੋਏ ਨੇ। ਬੈਗ, ਸਭ ਕੁਝ, ਜਵੈਲਰੀ, ਮੋਬਾਈਲ ਅਸੈਸਰੀ, ਸ਼ੇਡਸ ਵਗੈਰਾ ਸਭ ਕੁਝ ਤੁਹਾਨੂੰ ਮਿਲ ਜਾਏਗਾ ਇੱਥੇ।
या मैट लो, डोर मैट 100 रुपये, मैट 100 मैट 100 मैट।
50-50 ਰੁਪੀਸ ਦੇ ਮੈਟਸ ਦੇ ਰਹੇ ਨੇ, ਬੈੱਡ ਸ਼ੀਟਸ ਵਗੈਰਾ, ਨੇਲ ਪੇਂਟ, ਸਭ ਕੁਝ ਤੁਹਾਨੂੰ ਮਿਲ ਜਾਏਗਾ। ਹਾਂਜੀ, ਇਧਰਲੀ ਸਾਈਡ ਸਾਰੀਆਂ ਪੰਜਾਬੀ ਸੂਟ ਦੀਆਂ ਦੁਕਾਨਾਂ ਨੇ। ਦੇਖੋ, ਇੱਥੇ 5-500 ਰੁਪਏ ਦੇ ਸਾਰੇ ਸੂਟ ਵਿਦ ਦੁਪੱਟਾ 5-500 ਰੁਪਏ ਦੇ ਦੇ ਰਹੇ ਨੇ। ਅੱਗੇ ਦਿਖਾਨੀ ਤੁਹਾਨੂੰ, ਇਹ ਕਰੋਕਰੀ ਦੀ ਦੁਕਾਨ ਆ। ਇਹਨਾਂ ਨੇ ਵੀ ਸਾਰੀਆਂ ਚੀਜ਼ਾਂ ਬਾਹਰ ਆਪਣੀਆਂ ਸੇਲ ਤੇ ਲਾਈਆਂ ਹੋਈਆਂ ਨੇ। ਇਹ ਦੇਖੋ, ਜਵੈਲਰੀ ਵਗੈਰਾ ਸਭ ਰੋਡ ਸਾਈਡ ਇਹ ਲਗਾ ਲਗਾ ਕੇ ਬੈਠੇ ਹੋਏ ਨੇ। ਸ਼ੂਜ਼ ਵਗੈਰਾ, ਫੁੱਟਵੀਅਰ, ਇਹ ਦੇਖੋ, ਆਪਾਂ ਪੁੱਛਦੇ ਆ ਇਹਨਾਂ ਤੋਂ ਕੀ ਰੇਟ ਆ। ਹਾਂਜੀ, ਕੀ ਪ੍ਰਾਈਸ ਹੈ?
200, 350 ਵਾਲੀ।
200 ਚ ਦੇ ਰਹੇ ਨੇ ਸਾਰੀਆਂ ਸਾਰੀਆਂ ਚੱਪਲਾਂ। ਇਹ ਸ਼ੂਜ਼ ਵੀ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣਗੇ, ਸਭ ਕੁਆਲਿਟੀ ਮਿਲ ਜਾਏਗੀ। ਇੱਧਰ ਵੀ 200 200 ਦੇ ਲਾਏ ਹੋਏ ਨੇ ਇਹਨਾਂ ਨੇ। ਠੀਕ ਹੈ।
150 में दो रिंग, 150 में दो रिंग।
ਇੱਕ ਤੁਹਾਨੂੰ ਚੀਜ਼ ਦਿਖਾਨੀ ਆ, ਦੇਖੋ ਸਾਹਮਣੇ ਸ਼ਾਪ ਬਣੀ ਹੋਈ ਆ। ਇੱਥੇ ਜਿੰਨੀਆਂ ਵੀ ਚੀਜ਼ਾਂ ਮਿਲਦੀਆਂ ਨੇ, ਸਾਰੀਆਂ ਜੇਲ੍ਹ ਵਾਲੀਆਂ ਚੀਜ਼ਾਂ ਮਿਲਦੀਆਂ ਨੇ। ਇਹ ਸ਼ਾਪ ਬਣੀ ਹੋਈ ਆ 22 ਦੇ ਵਿੱਚ, ਇੱਥੇ ਸਾਰੀਆਂ ਜੇਲ੍ਹ ਵਾਲੀਆਂ ਚੀਜ਼ਾਂ ਮਿਲਦੀਆਂ ਨੇ। ਮਤਲਬ ਜਿਹੜੇ ਜੇਲ੍ਹ 'ਚ ਲੋਕ ਹੁੰਦੇ ਨੇ, ਉਹਨਾਂ ਤੋਂ ਕੰਮ ਕਰਵਾਉਂਦੀ ਆ ਗਵਰਨਮੈਂਟ, ਉਹ ਚੀਜ਼ਾਂ ਅੰਦਰ ਬਣਾਉਂਦੇ ਨੇ, ਉਹ ਸਾਰੀਆਂ ਇੱਥੇ ਸੇਲ ਹੁੰਦੀਆਂ ਨੇ। ਬਹੁਤ ਲੋਕ ਇੱਥੋਂ ਲੈ ਕੇ ਜਾਂਦੇ ਨੇ, ਜਿਹਨਾਂ ਨੂੰ ਪੰਡਤ ਵਗੈਰਾ ਦੱਸਦੇ ਨੇ ਕੋਈ, ਉਹ ਇੱਥੋਂ ਲੈ ਲੈ ਕੇ ਵੀ ਜਾਂਦੇ ਨੇ। ਇਹ ਸਪੈਸ਼ਲ ਸਾਰੇ ਚੰਡੀਗੜ੍ਹ ਦੇ ਵਿੱਚ ਇੱਥੇ ਹੀ ਹੈ, ਪੰਜਾਬ ਦੇ ਵਿੱਚ ਇੱਥੇ ਹੀ ਹੈ ਇਹ ਜਗ੍ਹਾ ਜੀ। ਇਹ ਸਾਰੀਆਂ ਬਾਹਰ ਵਾਲੀਆਂ ਸ਼ਾਪਸ ਨੇ, ਇੱਥੋਂ ਡਰਾਈ ਫਰੂਟਸ ਵਗੈਰਾ, ਬੇਕਰੀ ਵਗੈਰਾ ਤੁਸੀਂ ਲੈ ਸਕਦੇ ਹੋ। ਇੱਥੇ ਵੀ ਰੋਡ ਸਾਈਡ ਦੁਕਾਨਾਂ ਲੱਗਣੀਆਂ ਸਟਾਰਟ ਹੋ ਗਈਆਂ ਨੇ, ਮਤਲਬ ਸ਼ਾਮ ਤੱਕ, ਸ਼ਾਮ ਹੁੰਦੇ ਹੁੰਦੇ ਇੱਥੇ ਰੋਡ ਸਾਈਡ ਸਾਰੀਆਂ ਦੁਕਾਨਾਂ ਲੱਗ ਜਾਣੀਆਂ ਨੇ। ਲੋਕ ਬਹੁਤ ਇੱਥੋਂ ਸ਼ਾਪਿੰਗ ਕਰਦੇ ਨੇ। ਇਹ ਨਹੀਂ ਹੈ ਕਿ ਇਹ ਵਿੰਡੋ ਸ਼ਾਪਿੰਗ, ਇੱਥੇ ਕੋਈ ਆਉਂਦਾ ਨਹੀਂ ਸ਼ਾਪਿੰਗ ਕਰਨ ਵਾਸਤੇ। 22 ਦੀ ਮਾਰਕੀਟ ਸ਼ਾਪਿੰਗ ਵਾਸਤੇ ਫੇਮਸ ਆ ਚੰਡੀਗੜ੍ਹ ਦੇ ਵਿੱਚ। ਹਾਂਜੀ, ਹੁਣ ਤੁਹਾਨੂੰ 22 ਦੇ ਵਿੱਚ ਇੱਕ ਹੋਰ ਮਾਰਕੀਟ ਦਿਖਾਉਣੀ ਹੈ, ਜਿੱਥੇ ਸਾਰੇ ਜਵੈਲਰ ਹੀ ਜਵੈਲਰ ਨੇ। ਇੱਥੇ ਸਾਰੀ ਜਵੈਲਰ ਦੀ ਮਾਰਕੀਟ ਆ, ਸਾਰੀਆਂ ਸ਼ਾਪਸ ਇੱਥੇ ਜਵੈਲਰ ਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਮਾਰਕੀਟ ਸਜਾਈ ਹੋਈ ਹੈ ਔਰ ਸਾਰੇ ਦੇ ਸਾਰੇ ਇੱਥੇ ਜਵੈਲਰ ਬੈਠੇ ਹੋਏ ਨੇ। ਇਹ ਮੇਨ ਜਵੈਲਰ ਦੀ ਮਾਰਕੀਟ ਹੈ ਚੰਡੀਗੜ੍ਹ ਦੀ, 22 ਦੇ ਵਿੱਚ ਹੀ ਪੈਂਦੀ ਹੈ। ਤੇ ਅਗਰ ਤੁਸੀਂ ਗੋਲਡ ਦੀ ਕੋਈ ਸ਼ਾਪਿੰਗ ਕਰਨੀ ਹੈ ਤਾਂ ਤੁਸੀਂ ਇਹ ਮਾਰਕੀਟ ਤੋਂ ਕਰ ਸਕਦੇ ਹੋ। ਔਰ ਇੱਥੇ ਬਹੁਤ ਸਾਰੀਆਂ ਸ਼ਾਪਸ ਇਦਾਂ ਦੀਆਂ ਨੇ ਜਿਹੜੀਆਂ ਕੋਈ ਤੁਹਾਡੇ ਤੋਂ ਲੇਬਰ ਚਾਰਜੇਸ ਵੀ ਨਹੀਂ ਲੈਂਦੀਆਂ, ਸਿਰਫ GST and gold the rate. ਅੱਜ ਤੁਹਾਨੂੰ ਅੱਗੇ ਤੋਂ ਦਿਖਾਉਂਦੇ ਆ।
ਹਾਂਜੀ, ਇਹ ਸਾਰੀ ਗੋਲਡ ਮਾਰਕੀਟ ਦੇਖ ਲਓ। ਅੱਗੇ ਤੁਸੀਂ ਦੇਖ ਸਕਦੇ ਹੋ, ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਸ਼ਾਪਸ ਨੇ, ਸਾਰੀਆਂ ਦੀਆਂ ਸਾਰੀਆਂ ਜੈਲਰ ਦੀਆਂ ਨੇ ਔਰ ਸਾਰੀਆਂ ਸ਼ਾਪਸ ਦੇ ਅੱਗੇ ਇੱਕ ਇੱਕ ਸਿਕਿਉਰਿਟੀ ਗਾਰਡ ਜ਼ਰੂਰ ਖੜਾ ਹੋਇਆ, ਕਿਉਂਕਿ ਇੱਥੇ ਬਹੁਤ ਸਾਰਾ ਲੱਖਾਂ ਕਰੋੜਾਂ ਅਰਬਾਂ ਦਾ ਗੋਲਡ ਪਿਆ ਹੋਇਆ ਹੈ। ਠੀਕ ਹੈ, ਤੁਹਾਨੂੰ ਅੱਗੇ ਤੋਂ ਦਿਖਾਉਂਦੇ ਆ। ਇਹ ਜਿੰਨੀ ਵੀ ਡੈਕੋਰੇਸ਼ਨ ਕੀਤੀ ਹੋਈ ਆ, ਸਾਰੀ ਡੈਕੋਰੇਸ਼ਨ ਇਹ ਜੈਲਰ ਨੇ ਕੀਤੀ ਹੋਈ ਹੈ, ਕਿਉਂਕਿ ਇਹ ਚੰਡੀਗੜ੍ਹ ਦੀ ਸਭ ਤੋਂ ਵਧੀਆ ਜੈਲਰ ਮਾਰਕੀਟ ਹੈ। ਇਹ ਦੇਖੋ, ਇਹ ਸਾਰਾ ਡੈਕੋਰੇਸ਼ਨ ਜਿੰਨੀ ਜਿੱਥੋਂ ਤੱਕ ਵੀ ਤੁਹਾਨੂੰ ਦਿਖ ਰਹੀ ਆ, ਇਹ ਸਾਰੀ ਦੀ ਸਾਰੀ ਗੋਲਡ ਸ਼ਾਪ ਦੀ ਡੈਕੋਰੇਸ਼ਨ ਆ। ਇਹ ਦੇਖੋ, ਅੱਗੇ ਤੱਕ ਸਾਰੀਆਂ ਸ਼ਾਪਸ ਜਿੱਥੋਂ ਤੱਕ ਵੀ ਤੁਸੀਂ ਦੇਖੋਗੇ, ਸਾਰੀਆਂ ਗੋਲਡ ਦੀਆਂ ਸ਼ਾਪਸ ਨੇ। ਵਿੱਚ ਇੱਕ ਅੱਧੀ ਸ਼ਾਪ ਕੋਈ ਕੱਪੜੇ ਦੀ, ਕੋਈ ਇੱਕ ਅੱਧੀ ਸ਼ਾਪ ਆ ਸਕਦੀ ਹੈ, ਬਟ ਸਾਰੀਆਂ ਦੀਆਂ ਸਾਰੀਆਂ ਸ਼ਾਪਸ ਨੇ ਜੈਲਰ ਦੀਆਂ, ਗੋਲਡ ਦੀਆਂ, ਗੋਲਡ ਐਂਡ ਡਾਇਮੰਡ। ਚੰਡੀਗੜ੍ਹ ਦੀ ਜਿੰਨੀ ਵੀ ਗੋਲਡ ਦੀ ਸ਼ਾਪਿੰਗ ਹੁੰਦੀ ਹੈ, 80% ਸ਼ਾਪਿੰਗ ਇੱਥੋਂ ਹੁੰਦੀ ਆ। ਹਾਂਜੀ ਦੋਸਤੋ, ਸ਼ਾਪਿੰਗ ਕਰਨ ਲਈ ਇੱਕ ਹੋਰ ਮਾਰਕੀਟ ਦੀ ਤੁਹਾਨੂੰ ਵਿਜ਼ਿਟ ਕਰਾਉਣ ਲੱਗੀ ਆ, Sector 15 ਦੀ ਪਟੇਲ ਮਾਰਕੀਟ। ਇਹ ਵੀ ਵਿੰਡੋ ਸ਼ਾਪਿੰਗ ਲਈ ਚੰਡੀਗੜ੍ਹ ਦੀ ਕਾਫੀ ਫੇਮਸ ਮਾਰਕੀਟ ਆ। ਇਹਦੇ ਵਿੱਚ ਮੈਂ ਤੁਹਾਨੂੰ ਸਾਰੀ ਸ਼ਾਪਿੰਗ ਕਰਨ ਲਈ ਸ਼ਾਪਸ ਦਿਖਾਵਾਂਗੀ ਤੇ ਇਹਦੇ ਵਿੱਚ ਇੱਕ ਚਾਈਨੀਜ਼ ਮਾਰਕੀਟ ਬਣੀ ਹੋਈ ਹੈ, ਜਿਹੜੀ ਚੰਡੀਗੜ੍ਹ ਦੀ ਬਹੁਤ ਫੇਮਸ ਮਾਰਕੀਟ ਹੈ। ਜਦੋਂ ਕਿਤੇ ਤੁਹਾਡਾ ਚੱਕਰ ਲੱਗੇ, ਤੁਸੀਂ ਇੱਥੋਂ ਚਾਈਨੀਜ਼ ਫੂਡ ਜ਼ਰੂਰ ਟਰਾਈ ਕਰਿਓ ਆ ਕੇ ਇੱਕ ਵਾਰੀ। ਤੇ ਚਲੋ ਆਜੋ, ਆਪਾਂ ਅੰਦਰ ਦਾ ਟੂਰ ਕਰਦੇ ਹਾਂ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਅੰਦਰ, ਮਾਰਕੀਟ ਦਾ ਚੱਕਰ ਲਗਾਉਂਦੇ ਹਾਂ। ਇਹ ਦੇਖੋ, ਇੱਥੇ ਵੀ ਬਾਈ ਦੀ ਤਰ੍ਹਾਂ ਸਾਰੇ ਫੁੱਟਵੀਅਰ ਤੁਹਾਨੂੰ ਮਿਲ ਜਾਣਗੇ, ਸਾਰੀ ਸ਼ਾਪਿੰਗ ਤੁਹਾਨੂੰ ਮਿਲ ਜੇਗੀ, ਲੇਡੀਜ਼ ਦਾ ਸਾਰਾ ਸਮਾਨ ਮਿਲ ਜਾਏਗਾ, ਕੱਪੜੇ ਵਗੈਰਾ ਸਭ ਕੁਝ, ਬੱਚਿਆਂ ਦੇ ਸਾਰੇ ਕੱਪੜੇ ਵਗੈਰਾ ਸਭ ਕੁਝ ਮਿਲ ਜਾਣਗੇ ਇਹਦੇ ਵਿੱਚ। ਆਜੋ ਆਪਾਂ ਤੁਹਾਨੂੰ ਅੰਦਰ ਤੋਂ ਦਿਖਾਉਂਦੇ ਹਾਂ, ਬਹੁਤ ਹੀ ਚੀਪ ਤੇ ਲੋ ਰੇਟ ਦੇ ਉੱਪਰ। ਆਜੋ ਆਪਾਂ ਤੁਹਾਨੂੰ ਅੰਦਰ ਤੋਂ ਦਿਖਾਉਂਦੇ ਆ। ਇੱਥੇ ਤੁਹਾਨੂੰ ਹਰ ਚੀਜ਼ ਬਹੁਤ ਹੀ ਫੈਸ਼ਨੇਬਲ ਤੇ ਟ੍ਰੈਂਡੀ ਮਿਲੇਗੀ। ਜੋ ਵੀ ਚੀਜ਼ ਹੈ ਨਾ, ਹਰ ਚੀਜ਼ ਬੜੀ ਫੈਸ਼ਨੇਬਲ ਤੇ ਟ੍ਰੈਂਡੀ ਮਿਲੇਗੀ। ਇਹ ਵੀ ਦਿੱਲੀ ਦੀ ਸਰੋਜਨੀ ਮਾਰਕੀਟ ਦੀ ਤਰ੍ਹਾਂ ਇੱਕ ਬਹੁਤ ਹੀ ਚੰਡੀਗੜ੍ਹ ਦੀ ਫੇਮਸ ਮਾਰਕੀਟ ਹੈ। ਹਾਂਜੀ, ਇੱਥੇ ਵੀ ਸਾਰੀ ਸ਼ਾਪਿੰਗ ਉਹੀ ਲੇਡੀਜ਼ ਦੇ ਸੂਟ ਵਗੈਰਾ ਸਭ ਕੁਝ ਬਹੁਤ ਹੀ ਘੱਟ ਰੇਟ ਦੇ ਉੱਪਰ, ਫੈਸ਼ਨੇਬਲ ਚੀਜ਼ਾਂ, ਜੀਨਾਂ, ਹਰ ਬ੍ਰਾਂਡ ਦੀ ਫਸਟ ਕਾਪੀ ਇੱਥੇ ਤੁਹਾਨੂੰ ਮਿਲ ਜੇਗੀ ਦੇਖਣ ਵਾਸਤੇ। ਅੱਜ ਤੁਹਾਨੂੰ ਅੱਗੇ ਵਿਜ਼ਿਟ ਕਰਾਨੀ ਆ। ਇਹ ਦੇਖੋ, ਸੂਟਸ ਵਗੈਰਾ ਸਭ ਕੁਝ ਇੱਥੇ ਤੁਹਾਨੂੰ ਮਿਲ ਜਾਏਗਾ। ਹੈਂਡਲੂਮ ਦੀ ਵੀ ਹਰ ਆਈਟਮ ਤੁਹਾਨੂੰ ਮਿਲ ਜੇਗੀ ਇੱਥੇ। ਦੇਖੋ ਵੀ ਕਾਫੀ ਵੱਡੀ ਮਾਰਕੀਟ ਹੈ ਤੇ ਫੈਸ਼ਨੇਬਲ ਵੀ ਹੈ ਕਾਫੀ। ਅੱਗੇ ਚੱਲਦੇ ਹਾਂ ਆਪਾਂ। ਬੈਗ, ਹੈਂਡ ਬੈਗ ਵਗੈਰਾ ਸਭ ਕੁਝ ਤੁਹਾਨੂੰ ਇਸ ਮਾਰਕੀਟ ਦੇ ਅੰਦਰ ਮਿਲ ਜਾਏਗਾ। ਮੇਕਅਪ ਦਾ ਸਾਰਾ ਸਮਾਨ, ਲੇਡੀਜ਼ ਦਾ ਜਵੈਲਰੀ ਸਾਰੀ, travel bag, hand bag, purse ਵਗੈਰਾ ਸਭ ਕੁਝ ਬਹੁਤ ਹੀ ਲੋ ਰੇਟ ਦੇ ਉੱਪਰ ਤੁਹਾਨੂੰ ਮਿਲ ਜਾਏਗਾ ਸਾਰਾ ਕੁਝ। ਅੱਗੇ ਜਾ ਕੇ ਆਪਾਂ ਦੇਖਦੇ ਹਾਂ। ਫੁੱਟਵੇਅਰ, ਸ਼ੂਜ਼, ਸੈਂਡਲ, ਚੱਪਲ ਵਗੈਰਾ ਸਭ ਕੁਝ ਤੁਹਾਨੂੰ ਇੱਥੇ ਮਿਲ ਜਾਣਗੇ।
ਜੀ, ਇਹ ਹੈ Sector 15 ਦੀ ਚਾਈਨੀਜ਼ ਫੂਡ ਮਾਰਕੀਟ, ਜਿਹੜੀ ਬਹੁਤ ਫੇਮਸ ਆ। ਇੱਥੇ ਤੁਹਾਨੂੰ ਸਾਰੀਆਂ ਚਾਈਨੀਜ਼ ਆਈਟਮਾਂ ਖਾਣ ਵਾਸਤੇ ਮਿਲ ਜਾਣਗੀਆਂ। ਜੇ ਸ਼ਾਪਿੰਗ ਕਰਦੇ ਕਰਦੇ ਤੁਹਾਨੂੰ ਭੁੱਖ ਲੱਗ ਗਈ ਆ ਤੇ ਤੁਸੀਂ ਇੱਥੇ ਆ ਕੇ ਚਾਈਨੀਜ਼ ਟਰਾਈ ਕਰ ਸਕਦੇ ਹੋ। ਬਹੁਤ ਫੇਮਸ ਮਾਰਕੀਟ ਆ ਚੰਡੀਗੜ੍ਹ ਦੀ ਚਾਈਨੀਜ਼ ਮਾਰਕੀਟ। ਅੰਦਰ ਤੋਂ ਕਾਫੀ ਵੱਡੀ ਆ, ਸ਼ਾਪਿੰਗ ਮਾਰਕੀਟ ਦੇ ਬੈਕ ਸਾਈਡ ਤੇ ਆ। ਚਲੋ ਆਪਾਂ ਤੁਹਾਨੂੰ ਸਾਰੀ ਦਿਖਾਉਂਦੇ ਆ ਸਾਈਡਾਂ ਤੇ। Thank you. ਇਹ ਦੇਖੋ, ਇਹ ਸਾਰੀ ਚਾਈਨੀਜ਼ ਮਾਰਕੀਟ ਆ। ਹਾਂਜੀ, ਅਗਰ ਤੁਸੀਂ ਚਾਈਨੀਜ਼ ਨਹੀਂ ਖਾਣਾ ਚਾਹੁੰਦੇ, ਤੁਹਾਨੂੰ ਚਾਈਨੀਜ਼ ਪਸੰਦ ਨਹੀਂ ਆ, ਤੁਸੀਂ ਸਿੰਪਲ ਖਾਣਾ ਖਾਣਾ ਚਾਹੁੰਦੇ ਹੋ, ਤਾਂ ਸਾਰਾ ਕੁਝ ਇੱਧਰ ਮਿਲਦਾ ਆ। ਦਾਲ, ਰੋਟੀ, ਫੁਲਕਾ, ਚਾਵਲ, ਸਭ ਕੁਝ ਤੁਹਾਨੂੰ ਇੱਥੇ ਮਿਲੇਗਾ ਮਾਰਕੀਟ ਦੇ ਬੈਕ ਸਾਈਡ ਤੇ।
ਹਾਂਜੀ, ਅੱਜ ਦਾ ਬਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਕੱਲ ਮਿਲਦੇ ਹਾਂ ਆਪਾਂ ਨਿਊ ਬਲੌਗ ਦੇ ਵਿੱਚ ਜਲਦੀ।
ਡਨ ਮੈਨੂੰ ਲੱਗਦਾ।